ਬੀਤੇ ਕੱਲ ਜੀਰਕਪੁਰ ਸਥਿਤ McDonald ਦੇ ਬਾਥਰੂਮ ਵਿੱਚ ਇੱਕ ਨੌਜਵਾਨ ਦੀ ਭੇਤਭਰੀ ਹਾਲਾਤ ਵਿੱਚ ਮੌਤ ਹੋ ਗਈ ਸੀ, ਜਿਸ ਸੰਬੰਧੀ ਸੋਸ਼ਲ ਮੀਡੀਆ ਤੇ ਲਗਾਤਾਰ ਤੇਜ਼ੀ ਤਸਵੀਰਾਂ ਵਾਇਰਲ ਹੋ ਰਹੀਆਂ ਸੀ ਕਿ ਨੌਜਵਾਨ ਦੀ ਮੌਤ ਓਵਰਡੋਜ਼ ਕਾਰਨ ਹੋਈ ਹੈ। ਲੇਕਿਨ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਵੱਲੋਂ ਸਪਸ਼ਟ ਕੀਤਾ ਗਿਆ ਕਿ ਨੌਜਵਾਨ ਦੇ ਕੋਈ ਸੱਟ ਦਾ ਨਿਸ਼ਾਨ ਜਾਂ ਕੋਈ ਨਸ਼ੇ ਦਾ ਜਿਹੜੇ ਸਿਮਟਮ ਨਹੀਂ ਪਾਏ ਗਏ। ਨੌਜਵਾਨ ਦੀ ਮੌਤ ਹਾਰਟ ਅਟੈਕ ਕਾਰਨ ਹੋਈ ਦੱਸਿਆ ਜਾ। CCTV ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ, ਮੌਕੇ ਦੀਆਂ ਤਸਵੀਰਾਂ ਹੈਗੀਆਂ McDonald ਵਿਖੇ, ਜੋ ਦੱਸਿਆ ਜਾ ਰਿਹਾ ਕਿ ਨੌਜਵਾਨ ਅਰਸ਼ਪ੍ਰੀਤ ਪੁੱਤਰ ਜਗਪ੍ਰੀਤ ਸਿੰਘ ਵਾਸੀ ਡੇਰਾਬੱਸੀ, ਜੋ ਕਿ ਅਠਾਈ ਸਾਲ ਦਾ ਨੌਜਵਾਨ ਦੱਸਿਆ ਜਾ ਰਿਹਾ, ਬਰਗਰ ਖਾਣ ਲਈ McDonald Zirakpur ਵਿਖੇ ਪਹੁੰਚਿਆ, ਜਿੱਥੇ ਬਾਥਰੂਮ ਕਰਨ ਗਏ ਦੀ ਅਚਾਨਕ ਹਾਰਟ ਅਟੈਕ ਹੋ ਜਾਣ ਕਾਰਨ ਮੌਤ ਹੋ ਗਈ। ਇਸ ਸੰਬੰਧੀ ਪੁਲਿਸ ਪ੍ਰਸ਼ਾਸਨ SHO Zirakpur Jaskanwal Singh ਨੇ ਕਨਫਰਮ ਕੀਤਾ ਕਿ ਸਾਰੇ ਸਰੀਰ ਦਾ ਕੀਤੀ ਗਈ, ਸਾਰੇ ਸਰੀਰ ਦੀ ਜਾਂਚ ਕੀਤੀ ਗਈ, ਕਿਤੇ ਵੀ ਕੋਈ ਚੋਟ ਦਾ ਨਿਸ਼ਾਨ ਜਾਂ ਕਿਸੇ ਨਸ਼ੇ ਹੋਣ ਦੀ ਪੁਸ਼ਟੀ ਨਹੀਂ ਪਾਈ ਗਈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, CCTV ਤਸਵੀਰਾਂ ਦਿਖਾਈਆਂ ਜਾ ਰਹੀਆਂ ਜੋ McDonald Zirakpur ਦੀਆਂ ਹੈਗੀ, ਜਿੱਥੇ ਨੌਜਵਾਨ ਉੱਠ ਕੇ ਬਾਥਰੂਮ ਕਰਨ ਜਾਂਦਾ ਹੈਗਾ ਔਰ ਉਸ ਦਾ ਜੋ ਅਚਾਨਕ ਬਾਥਰੂਮ ਵਾਸ਼ਰੂਮ ਵਿਖੇ ਜਿਹੜੀ ਉਸ ਦੀ ਮੌਤ ਹੋ ਜਾਂਦੀ ਹੈ। ਅਚਾਨਕ ਤਸਵੀਰਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਨੌਜਵਾਨ ਦੀਆਂ ਤਸਵੀਰਾਂ ਅਰਸ਼ਪ੍ਰੀਤ ਦੀਆਂ ਹੈਗੀਆਂ, ਜਿਸ ਦਾ ਅੱਜ ਸੈਕਟਰ ਵੀਹ ਪੰਚਕੂਲਾ ਵਿਖੇ ਜੋ ਸੰਸਕਾਰ ਕੀਤਾ ਜਾਵੇਗਾ, ਅੰਤਿਮ ਸੰਸਕਾਰ ਕੀਤਾ ਜਾਵੇਗਾ। ਬਹੁਤ ਹੀ ਦੁਖਦਾਈ ਖਬਰ, ਨੌਜਵਾਨ ਦੀ ਜੋ ਭੇਤ ਭਰੀ ਹਾਲਾਤ ਵਿੱਚ ਮੌਤ ਹੋਈ ਹੈ ਔਰ ਤਸਵੀਰਾਂ ਜੋ McDonald Zirakpur ਦੀਆਂ ਦਿਖਾਈਆਂ ਜਾ ਰਹੀਆਂ, ਜਿੱਥੇ ਨੌਜਵਾਨ ਵਾਸ਼ਰੂਮ ਕਰਨ ਗਿਆ ਔਰ ਉਸ ਦੀ ਅਚਾਨਕ ਹਾਰਟ ਅਟੈਕ ਹੋ ਜਾਣ ਨਾਲ ਜਿਹੜੀ ਮੌਤ ਹੋ ਗਈ ਹੈ। ਇਹ ਤਸਵੀਰ CCTV ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਔਰ ਦੱਸ ਦਈਏ ਕਿ ਨੌਜਵਾਨ ਦੀ ਸ਼ਨਾਖਤ ਅਰਸ਼ਪ੍ਰੀਤ ਪੁੱਤਰ ਜਗਪ੍ਰੀਤ ਸਿੰਘ ਵਾਸੀ ਡੇਰਾਬੱਸੀ ਵਜੋਂ ਹੋਈ ਹੈ। ਮੌਕੇ ਦੀਆਂ ਤਸਵੀਰਾਂ ਹੈਗੀਆਂ। ਅੰਤਿਮ ਸੰਸਕਾਰ ਵਾਸਤੇ ਜੋ ਹੈਗਾ ਨੌਜਵਾਨ ਨੂੰ ਸੈਕਟਰ ਵੀਹ ਪੰਚਕੂਲਾ ਲਿਜਾਇਆ ਜਾਵੇਗਾ।